ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਿਰਤਾਜ ਬਾਣੀ ਕੇ ਬੋਹਿਥ ਸਤਿਗੁਰੂ ਆਪਣੀ ਮੁਬਾਰਕ ਰਸਨਾ ਤੋਂ ਉਚਾਰਨ ਕਰਦੇ ਨੇ ਬਿਲਾਵਲ ਰਾਗ ਦੇ ਅੰਦਰ। ਗਰੀਬ ਨਵਾਜ ਦਰਸਾਉਂਦੇ ਨੇ ਪ੍ਰਭੂ ਦੇ ਮਹਿਮਾ, ਪ੍ਰਭੂ ਦਾ ਉਪਦੇਸ਼, ਪ੍ਰਭੂ ਦੇ ਅੱਗੇ ਪ੍ਰਾਰਥਨਾ, ਪ੍ਰਭੂ ਦੀ ਸਮਰੱਥਾ। ਪਰਮਾਤਮਾ ਕਿੱਡਾ ਕੁ ਸਰਬੱਗ ਏ, ਪਰਮਾਤਮਾ ਕਿੱਡਾ ਕੁ ਵੱਡਾ ਸ਼ਕਤੀਵਾਨ ਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਜੀਵ, ਕਦੇ ਅਲਪੱਗ ਜੀਵਾਂ ਦੀ ਤਰ੍ਹਾਂ, ਮਨੁੱਖ ਮਾਤਰ ਦੀ ਤਰ੍ਹਾਂ ਪਰਮਾਤਮਾ ਨੂੰ ਸਮਝਣ ਦੀ ਭੁੱਲ ਨਾ ਕਰ ਬੈਠੀਂ। ਪਰਮਾਤਮਾ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਜਿਨ੍ਹਾਂ ਨੂੰ ਆਪਾਂ ਸੰਸਾਰ ਦੇ ਪੱਖ ਤੇ ਵੱਡੇ ਜਾਣਦੇ, ਸ਼ਕਤੀਸ਼ਾਲੀ ਜਾਣਦੇ, ਬਲ ਵਾਲੇ ਜਾਣਦੇ ਹਾਂ, ਉਹ ਸਾਰੇ ਹੀ ਪਰਮਾਤਮਾ ਦੇ ਪੈਦਾ ਕੀਤੇ ਹੋਏ ਨੇ। ਪਰਮਾਤਮਾ ਨਹੀਂ ਹਨ, ਪਰਮਾਤਮਾ ਦੇ ਪੈਦਾ ਕੀਤੇ ਹੋਏ ਨੇ। ਤੇ ਜੇ ਇਹੋ ਜਿਹੇ ਸ਼ਕਤੀਸ਼ਾਲੀ ਪਰਮਾਤਮਾ ਪੈਦਾ ਕਰ ਸਕਦਾ ਹੈ, ਉਹ ਆਪ ਕਿੱਡਾ ਵੱਡਾ ਹੋਵੇਗਾ, ਕਿੱਡਾ ਵੱਡਾ ਸ਼ਕਤੀਸ਼ਾਲੀ ਹੋਵੇਗਾ। ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਐਸੇ ਪ੍ਰਭੂ ਦੇ ਬਾਬਤ ਸਮਝਾਉਂਦਿਆਂ ਹੋਇਆਂ ਕਹਿੰਦੇ ਨੇ, ਜੀਵ, ਫਿਰ ਜਦੋਂ ਤੈਨੂੰ ਆਪਣੇ ਨਾਲੋਂ ਵੱਡਾ, ਬਹੁਤ ਵੱਡਾ, ਦੁਨੀਆ ਨਾਲੋਂ ਵੱਡਾ, ਕੁੱਲ ਕਾਇਨਾਤ ਨਾਲੋਂ ਵੱਡਾ ਪਰਮਾਤਮਾ ਨਜ਼ਰ ਆਵੇ, ਫਿਰ ਤੂੰ ਆਪਣੇ ਆਪ ਨੂੰ ਤੁੱਛ ਜਾਣੇਗਾ, ਛੋਟਾ ਜਾਣੇਗਾ। ਕਿਉਂਕਿ ਅੱਜ ਇਹੀ ਤਰਾਸਦੀ ਏ, ਕੋਈ ਆਪਣੇ ਆਪ ਨੂੰ ਛੋਟਾ ਨਹੀਂ ਸਮਝਦਾ। ਦੂਜੇ ਨਾਲੋਂ ਆਪਣੇ ਆਪ ਨੂੰ ਸ਼ਕਤੀਸ਼ਾਲੀ, ਦੂਜੇ ਨਾਲੋਂ ਆਪਣੇ ਆਪ ਨੂੰ ਵੱਡਾ, ਦੌਲਤ ਕਰਕੇ, ਆਪਣੀ ਅਕਲ ਕਰਕੇ, ਆਪਣੀ ਪੜ੍ਹਾਈ ਕਰਕੇ, ਆਪਣੀ ਬਾਹਰੀ ਪੱਖ ਦੀ ਚੜ੍ਹਾਈ ਕਰਕੇ ਸਮਝਦਾ ਮੇਰੇ ਤੁੱਲ ਕੌਣ ਹੈ। ਮਹਾਰਾਜ ਕਹਿੰਦੇ ਨਹੀਂ, ਪਰਮਾਤਮਾ ਬਹੁਤ ਵੱਡਾ ਹੈ। ਜਦੋਂ ਵੱਡਾ ਸਾਹਮਣੇ ਤਾਕਤਵਰ ਨਜ਼ਰ ਆਵੇ, ਸ਼ਕਤੀਸ਼ਾਲੀ ਨਜ਼ਰ ਆਵੇ, ਉਦੋਂ ਆਪਣਾ ਹੰਕਾਰ ਟੁੱਟਦਾ ਹੈ। ਉਦੋਂ ਮਨੁੱਖ ਔਰ ਜਿਹੜਾ ਭੈਭੀਤ ਹੁੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਪਰਮਾਤਮਾ ਤੈਨੂੰ ਵੱਡਾ ਨਜ਼ਰ ਆਇਆ, ਫਿਰ ਤੂੰ ਛੋਟਾ ਹੋ ਜਾਵੇਂਗਾ। ਛੋਟਾ ਹੋਣਾ ਹੈ ਨਿਮਰਤਾ ਵਿੱਚ ਆਉਣਾ, ਆਪਣੇ ਆਪ ਨੂੰ ਛੋਟਾ ਜਾਣਨਾ, ਆਪਣੇ ਆਪ ਅੰਦਰ ਘਾਟ ਘੱਟ ਸਮਝਣਾ ਆਪਣੇ ਆਪ ਨੂੰ। ਤੇ ਫਿਰ ਜਿਹੜਾ ਵੱਡਾ ਹੁੰਦਾ ਹੈ, ਤਕੜਾ ਹੁੰਦਾ ਹੈ, ਸ਼ਕਤੀਸ਼ਾਲੀ ਹੁੰਦਾ ਹੈ, ਉਹਨੂੰ ਹੁਕਮ ਨਹੀਂ ਕੀਤਾ ਜਾ ਸਕਦਾ, ਉਹਦੇ ਅੱਗੇ ਪ੍ਰਾਰਥਨਾ ਹੈ, ਬੇਨਤੀ ਆ ਕਿ ਮੇਰੀ ਮਦਦ ਕਰੋ। ਮਹਾਰਾਜ ਗੁਰੂ ਅਰਜਨ ਸਾਹਿਬ ਦਿਆਲੂ ਕਿਰਪਾਲੂ ਸਤਿਗੁਰੂ ਕਹਿੰਦੇ, ਪਰਮਾਤਮਾ ਹਜ਼ੂਰ ਐਉਂ ਬੇਨਤੀ ਕਰ, ਤੁਮ ਸਮਰੱਥਾ ਕਾਰਨ ਕਰਨ। ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ, ਦਾਤਾਰ ਪ੍ਰਭੂ ਜੀ, ਨਿਰਗੁਣ ਪ੍ਰਭੂ ਜੀ, ਸਰਗੁਣ ਦਾ ਮੁਜੱਸਮਾ ਜੀ, ਸੰਸਾਰ ਦੇ ਵਿੱਚ ਤੁਸੀਂ ਇੰਨੀ ਸਮਰੱਥਾ ਰੱਖਦੇ ਹੋ। ਕਿੰਨੀ ਸਮਰੱਥਾ ਰੱਖਦੇ ਹੋ? ਮਹਾਰਾਜ ਕਹਿੰਦੇ, ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਜਿੱਥੇ ਕੋਈ ਵੀ ਨਹੀਂ ਆਉਂਦਾ ਉੱਥੇ ਤੇਰੀ ਰੱਖ, ਉੱਥੇ ਮਦਦ ਤੇਰੇ ਵੱਲੋਂ ਪਹੁੰਚਦੀ, ਉੱਥੇ ਰਖਵਾਲੀ ਤੂੰ ਕਰਦਾ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੇ, ਉੱਥੈ ਤੇਰੀ ਰੱਖ ਅਗਨੀ ਉਦਰ ਮਾਹੇ, ਅੱਗ ਵਿੱਚ ਸੜਦੇ ਨੂੰ ਤੂੰ ਬਚਾ ਲੈਣਾ ਹੈ। ਮਹਾਰਾਜ ਕਹਿੰਦੇ ਆ, ਗੁਰ ਕਾ ਬਚਨ ਬਸੈ ਜੀ ਨਾਲੇ, ਤਸਕਰ ਨਹੀਂ ਲੇਵੈ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਸਾਕੇ ਜਾਲੇ। ਪਾਣੀ ਡੋਬਦਾ ਨਹੀਂ ਤੇ ਅੱਗ ਸਾੜਦੀ ਨਹੀਂ। ਗੁਰੂ ਦੇ ਬਚਨ, ਗੁਰੂ ਦਾ ਉਪਦੇਸ਼, ਗੁਰੂ ਦਾ ਸ਼ਬਦ ਹਿਰਦੇ 'ਚ ਵਸਦਾ ਹੈ। ਮਹਾਰਾਜ ਅਗਨੀ ਉਦਰ ਮਾਹੇ, ਮਾਤਾ ਦੇ ਉਦਰ ਵਿੱਚ ਮਹਾਰਾਜ ਉੱਥੇ ਬਚਾਉਣ ਵਾਲਾ ਤੂੰ ਹੈ ਜੀ। ਪੁੱਠਾ ਲਟਕਿਆ ਹੋਇਆ, ਪੁੱਠਾ, ਸਿੱਧਾ ਨਹੀਂ ਹੈ। ਮੁਖ ਤਲੇ ਪੈਰ ਉਪਰੇ, ਵਸੰਦੜੋ ਕੋਹ ਥੜੈ ਥਾਏ। ਕੋਝੀ ਜਗ੍ਹਾ ਤੇ, ਕਿਹੋ ਜਿਹੀ ਜਗ੍ਹਾ ਤੇ ਉਹ ਵਸਦਾ ਹੈ ਮਹਾਰਾਜ, ਉੱਥੇ ਕੋਈ ਮਦਦ ਨਹੀਂ ਕਰ ਸਕਦਾ। ਤੂੰ ਇੰਨਾ ਸਮਰੱਥ ਏ, ਇੰਨਾ ਸਮਰੱਥ ਏ, ਜਿੱਥੇ ਅੰਦਰ ਦੀ ਅਗਨੀ ਸਭ ਕੁਛ ਖਾਧਾ ਪੀਤਾ ਸਾੜ ਕੇ ਸੁਆਹ ਕਰ ਦਿੰਦੀ ਏ, ਮਹਾਰਾਜ ਉੱਥੇ ਤੁਸੀਂ ਰਕਸ਼ਾ ਕਰਦੇ ਹੋ। ਜਿੰਨੇ ਕਾਰਨ ਨੇ ਸੰਸਾਰ ਵਿੱਚ ਬੰਦੇ, ਜਨਮ ਦਾ ਕਾਰਨ, ਮਰਨ ਦਾ ਕਾਰਨ, ਔਰ ਸੰਸਾਰ ਵਿੱਚ ਧਨਵਾਨ ਹੋਣ ਦਾ ਕਾਰਨ, ਸੰਸਾਰ ਵਿੱਚ ਧਰਮੀ ਹੋਣ ਦਾ ਕਾਰਨ, ਧਰਮ ਤੋਂ ਜੁਦੇ ਹੋਣ ਦਾ ਕਾਰਨ, ਦੌਲਤ ਤੋਂ ਕੰਗਾਲ ਹੋਣ ਦਾ ਕਾਰਨ, ਮਹਾਰਾਜ ਇਹ ਸਭ ਤੂੰ ਸ਼ਕਤੀਵਾਨ ਏ, ਜੋ ਚਾਹੇ ਉਹ ਤੂੰ ਕਰ ਸਕਦਾ ਹੈ। ਚਾਹੇ ਬੜਾ ਕੋਈ ਦੌਲਤਮੰਦ ਏ, ਉਹਦੇ ਹੱਥ ਵਿੱਚ ਠੂਠਾ ਫੜਾ ਦੇਣਾ, ਉਹ ਦਰ ਮੰਗਣ ਭਿੱਖ ਨਾ ਪਾਏਂਦਾ। ਮਹਾਰਾਜ ਉਹ ਠੂਠਾ ਪਕੜ ਕੇ ਦਰ ਦਰ ਤੇ ਮੰਗਦੇ ਆ, ਮੈਨੂੰ ਦੋ ਪ੍ਰਸ਼ਾਦੇ ਦੇ ਦਿਓ, ਕੋਈ ਪ੍ਰਸ਼ਾਦੇ ਦੇਣ ਨੂੰ ਤਿਆਰ ਨਹੀਂ।
ਮਹਾਰਾਜ ਤੂੰ ਸਮਰੱਥ ਹੈ, ਤੂੰ ਐਡਾ ਵੱਡਾ ਸਮਰੱਥ ਹੈ ਕਿ ਠੂਠਾ ਫੜ ਕੇ ਮੰਗਦਾ ਫਿਰਦਾ ਹੈ, ਕੰਗਾਲ ਹੈ, ਉਹਦੇ ਪੱਲੇ ਕੁਝ ਨਹੀਂ, ਰਹਿਣ ਵਾਸਤੇ ਜਗ੍ਹਾ ਨਹੀਂ, ਖਾਣ ਵਾਸਤੇ ਭੋਜਨ ਨਹੀਂ, ਪਹਿਨਣ ਵਾਸਤੇ ਕੱਪੜਾ ਨਹੀਂ, ਕੋਈ ਆਪਣਾ ਨਹੀਂ। ਮਹਾਰਾਜ ਇਹੋ ਜਿਹੀ ਹਾਲਤ ਵਾਲੇ ਨੂੰ ਤੂੰ ਬਾਦਸ਼ਾਹ ਬਣਾ ਦੇਣਾ ਹੈ, ਤੇਰੇ ਵਿੱਚ ਸ਼ਕਤੀ ਏ। ਮੇਰੇ ਵਾਹਿਗੁਰੂ, ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਇੱਕ ਛਿਣ ਦੇ ਅੰਦਰ ਰਾਉ ਰੰਕ ਕੋ ਕਰਹੀ। ਮਹਾਰਾਜ, ਔਰ ਜਿਹੜਾ ਰਾਜਾ ਨੂੰ ਕੰਗਾਲ ਤੇ ਕੰਗਾਲ ਨੂੰ ਰਾਜਾ ਬਣਾ ਦੇਣਾ, ਇਹ ਤੇਰੇ 'ਚ ਸ਼ਕਤੀ ਹੈ, ਇਹ ਤੇਰੇ ਕੋਲ ਪਾਇਆ ਹੈ, ਇਹ ਤੂੰ ਸਮਰੱਥਾ ਰੱਖਦਾ ਹੈ। ਉਸੇ ਨੂੰ ਮਹਾਰਾਜ ਕਹਿੰਦੇ ਆ ਕਰਨ ਕਾਰਨ ਪ੍ਰਭ ਏਕ ਹੈ। ਜਿੰਨੇ ਕਾਰਨ ਹੈ ਨਾ ਸਾਰਿਆਂ ਦੇ ਕਰਨ ਵਾਲਾ, ਇਹ ਨਹੀਂ ਕਿ ਜਨਮ ਕੋਈ ਹੋਰ ਦੇ ਰਿਹਾ ਹੈ, ਪਾਲਣਾ ਕੋਈ ਹੋਰ ਕਰਦਾ ਹੈ ਤੇ ਮ੍ਰਿਤੂ ਕੋਈ ਹੋਰ ਕਰ ਰਿਹਾ, ਨਹੀਂ, ਇੱਕੋ ਪਰਮਾਤਮਾ ਦੇ ਹੁਕਮ ਅੰਦਰ ਹੈ। ਮਹਾਰਾਜ ਮਿਹਰ ਕਰਦੇ, ਬਾਣੀ ਅੰਦਰ ਗੁਰੂ ਨਾਨਕ ਸਾਹਿਬਾਨ ਦੇ ਬਚਨ ਪੜੋ। ਮਹਾਰਾਜ ਕਹਿੰਦੇ ਹੁਕਮੀ ਹੋਵਨ ਆਕਾਰ, ਆਕਾਰ ਵਜੂਦ ਸ਼ਰੀਰ। ਮਹਾਰਾਜ ਕਹਿੰਦੇ ਹੁਕਮ ਵਿੱਚ ਹੁੰਦਾ ਹੈ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ, ਹੁਕਮੀ ਹੋਵਨ ਜੀਅ, ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ। ਔਰ ਮਹਾਰਾਜ ਕਹਿੰਦੇ ਕੋਈ ਬੜੇ ਉੱਤਮ ਉਤਕ੍ਰਿਸ਼ਟ ਬਣ ਗਏ, ਕੋਈ ਨੀਚ ਹੋ ਗਏ। ਹੁਕਮੀ ਉੱਤਮ ਨੀਚ, ਹੁਕਮ ਲੇਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਤੇ ਮਹਾਰਾਜ ਫਿਰ ਬਚਨ ਕਰਦੇ ਨੇ ਉਸੇ ਪੌੜੀ ਚ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੋ ਕੁਝ ਹੋ ਰਿਹਾ ਹੈ ਪ੍ਰਕਿਰਤੀ ਦੇ ਅੰਦਰ, ਇਸ ਸੰਸਾਰ ਦੇ ਅੰਦਰ, ਉਹਦੇ ਹੁਕਮ ਵਿੱਚ ਹੋ ਰਿਹਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੋ ਰਿਹਾ। ਨਾਨਕ ਹੁਕਮੈ ਜੇ ਬੁੱਝੈ, ਮਨੁੱਖ ਜੇ ਹੁਕਮ ਨੂੰ ਬੁੱਝ ਲਵੇ, ਸਮਝ ਲਵੇ, ਤਾਂ ਹਉਮੈ ਕਹੇ ਨਾ ਕੋਈ। ਫਿਰ ਕੋਈ ਮਨੁੱਖ ਵੀ ਹਉਮੈ ਨਹੀਂ ਕਰਦਾ ਕਿ ਮੈਂ ਕੀਤਾ, ਮੈਂ ਕਰਦਾ, ਮੈਂ ਆ ਹਾਂ। ਸਭ ਕਹੇਗਾ ਇਹ ਪਰਮਾਤਮਾ ਕਰਦਾ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮਹਾਰਾਜ ਸਭ ਤੂੰ ਕਰਦਾ ਹੈ, ਤੇਰੇ ਬਿਨਾ ਕੋਈ ਨਹੀਂ, ਤੂੰ ਕਰਨ ਵਾਲਾ ਹੈ। ਖੈਰ ਸੰਖੇਪ ਕਰਾਂ, ਮਹਾਰਾਜ ਕਹਿੰਦੇ ਬਈ ਤੂੰ ਸਾਰੇ ਕਾਰਨਾਂ ਦੇ ਕਰਨ ਵਾਲਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪ੍ਰਭ ਏਕ ਹੈ, ਪ੍ਰਭੂ ਇੱਕ ਹੈ, ਦੂਜਾ ਕੋਈ ਨਹੀਂ, ਉਹੀ ਪਰਮਾਤਮਾ ਔਰ ਜਨਮ ਦੇ ਰਿਹਾ ਹੈ, ਉਹਦੇ ਤੋਂ ਹੀ ਮੌਤ ਆ ਰਹੀ ਹੈ, ਉਹੀ ਪ੍ਰਕਾਸ਼ ਦਿਨ ਦੇ ਚੜਾ ਰਿਹਾ ਹੈ, ਉਸੇ ਤੋਂ ਹੀ ਰਾਤ ਹੋ ਰਹੀ ਹੈ, ਉਸੇ ਪਰਮਾਤਮਾ ਤੋਂ ਹੀ ਗਿਆਨ ਪ੍ਰਕਾਸ਼ ਆ ਰਿਹਾ ਹੈ, ਉਸੇ ਪਰਮਾਤਮਾ ਤੋਂ ਹੀ ਅਗਿਆਨ ਆ ਰਿਹਾ ਹੈ। ਇਹ ਨਹੀਂ ਕਿ ਅਗਿਆਨ ਦਾਤਾ ਕੋਈ ਹੋਰ ਹੈ, ਨਹੀਂ, ਗਿਆਨ ਦਾਤਾ ਵੀ ਉਹ ਆ, ਗਿਆਨ ਅਗਿਆਨ ਦਾਤਾ ਵੀ ਉਹ ਆ, ਦੋਨੇ ਹੀ ਉਸੇ ਤੋਂ ਹੋ ਰਹੀਆਂ ਹੈ। ਸਾਰੇ ਕਾਰਨਾਂ ਦੇ ਕਰਨ ਵਾਲਾ ਪ੍ਰਭ ਏਕ ਹੈ, ਦੂਸਰ ਨਾਹੀ ਕੋਈ, ਕੋਈ ਦੂਜਾ ਹੈ ਹੀ ਨਹੀਂ ਜਿਹੜਾ ਇਹ ਕੁਝ ਕਰ ਸਕੇ, ਜਿਹੜਾ ਇਹਨਾਂ ਨੂੰ ਜੀਵਨ ਅੰਦਰ ਉਤਾਰ ਸਕੇ। ਤਾਂ ਹੀ ਮਹਾਰਾਜ ਕਹਿੰਦੇ ਜਦੋਂ ਦੂਸਰ ਨਾਹੀ ਕੋਈ, ਦੂਜਾ ਕੋਈ ਹੈ ਹੀ ਨਹੀਂ, ਤੇ ਫਿਰ ਦੂਜਾ ਕਾਹੇ ਸਿਮਰੀਐ, ਜੋ ਜੰਮੈ ਤੈ ਮਰ ਜਾਏ। ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਤਾਂ ਹੀ ਮਹਾਰਾਜ ਕਹਿੰਦੇ ਤੁਧ ਬਿਨਾ ਦੂਜਾ ਨਾਹੀ ਕੋਈ, ਦੂਸਰ ਨਾਹੀ ਕੋਈ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜ਼ੋਰ ਮੇਰਾ ਜ਼ੋਰ ਨਹੀਂ, ਅਪਣੱਤ ਛੱਡ ਦਿੱਤੀ, ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਐਸੇ ਪਰਮਾਤਮਾ ਨੂੰ ਹਮੇਸ਼ਾ ਜਪ, ਨਾਨਕ ਤਿਸ ਬਲਿਹਾਰਣੈ। ਐਸੇ ਗੁਰੂ ਤੋਂ ਕੁਰਬਾਨ, ਉਹਦੇ ਅੱਗੇ ਬਲ ਹਾਰਨੈ, ਬਲ ਤਾਕਤ, ਆਪਣੀ ਤਾਕਤ ਜਿਹੜੀ ਆ ਨਾ ਉਹਨੂੰ ਹਾਰਨੇ, ਉਹਦੇ ਅੱਗੇ ਹਾਰ ਜਾਣਾ, ਕਿਉਂਕਿ ਉਹਦੇ ਅੱਗੇ ਵਸ ਕੋਈ ਨਹੀਂ ਚੱਲਦਾ। ਜਿਸ ਠਾਕੁਰ ਸਿਓ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਉਹਨੂੰ ਨਮਸਕਾਰ ਕਰ, ਨਾਨਕ ਤਿਸ ਬਲਿਹਾਰਣੈ। ਕੁਰਬਾਨ ਜਾਵਾਂ ਕਿਹਦੇ ਤੋਂ? ਜਲ ਥਲ ਮਹੀਅਲ ਸੋਏ, ਜਲ ਪਾਣੀ, ਥਲ ਖੁਸ਼ਕ ਜਗਾਵਾਂ, ਮਹੀ ਧਰਤੀ, ਅਲ ਆਕਾਸ਼। ਪਰਿਪੂਰਨ ਪਰਮਾਤਮਾ ਸਾਰੀਆਂ ਜਗ੍ਹਾ ਤੇ ਰਮਿਆ ਹੈ। ਐਸਾ ਪਰਮਾਤਮਾ ਸਾਰੇ ਕਾਰਨਾਂ ਦੇ ਕਰਨ ਵਾਲਾ ਹੈ, ਜਿਹਨੂੰ ਸਾਹਿਬ ਗੁਰੂ ਨਾਨਕ ਸਾਹਿਬ ਸੱਚੀ ਸਰਕਾਰ ਆਪਣੀ ਜ਼ੁਬਾਨੀ ਪਾਕ ਤੋਂ ਬਚਨ ਕਰਦੇ ਨੇ, ਕਰਨ ਕਾਰਨ ਸਮਰੱਥ ਹੈ। ਉਹ ਕਾਰਨਾਂ ਦੇ ਕਰਨ ਵਾਲਾ ਪਰਮਾਤਮਾ ਸਮਰੱਥ ਹੈ।
ਕਹੋ ਨਾਨਕ ਵਿਚਾਰ, ਉਹ ਪਰਿਪੂਰਨ ਪਰਮਾਤਮਾ ਦੇ ਵਿਚਾਰ ਇਹ ਨੇ ਬਈ ਉਹਦੇ ਵਰਗਾ ਸਮਰੱਥ ਕੋਈ ਮਿਲਦਾ ਹੀ ਨਹੀਂ। ਨਾ ਉਹਦੇ ਵਰਗਾ ਸਮਰੱਥ ਸੀ, ਨਾ ਹੈ, ਨਾ ਪਰਮਾਤਮਾ ਵਰਗਾ ਸਮਰੱਥ ਕੋਈ ਹੋਵੇਗਾ। ਕੇਵਲ ਉਹਦਾ ਹੀ ਵਿਚਾਰ ਚੱਲਦਾ ਹੈ। ਸਮਰੱਥਾ ਜਦੋਂ ਉਹਦੀ ਬਾਬਤ, ਸਮਰੱਥਾ ਦੀ ਬਾਬਤ ਗੱਲ ਕਰਦੇ ਆ, ਫਿਰ ਪਰਮਾਤਮਾ ਦਾ ਵਿਚਾਰ ਚੱਲਦਾ ਹੈ, ਉਹਦੇ ਤੁਲ ਕੋਈ ਨਹੀਂ। ਕਾਰਨ ਕਰਤੇ ਵਸ ਹੈ, ਜਿੰਨੇ ਕਾਰਨ ਨੇ, ਜਿੰਨੇ ਕਾਰਨ ਨੇ, ਜਿਹਨੂੰ ਮਹਾਰਾਜ ਕਹਿੰਦੇ ਤੁਮ ਸਮਰੱਥਾ ਕਾਰਨ ਕਰਨ, ਜਿੰਨੇ ਕਾਰਨ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਾਰਨ ਕਰਤੇ ਵਸ ਹੈ, ਜਿਹੜਾ ਕਰਤਾ ਆਪ ਬਣਾਉਣ ਵਾਲਾ ਹੈ, ਇਹ ਸੰਸਾਰ ਨਾਲ ਸੰਸਾਰ ਨੂੰ ਆਪ ਰਚਨਹਾਰਾ ਹੈ ਨਾ। ਔਰ ਕਹਿੰਦੇ ਜਿਨ ਕਲ ਰੱਖੀ ਧਾਰ, ਜਿਨੇ ਸਾਰੀ ਸ਼ਕਤੀ, ਸਾਰੀ ਤਾਕਤ, ਸਤਾ ਸਫੁਰਤੀ ਆਪਣੇ ਹੱਥ ਵਿੱਚ ਰੱਖੀਏ, ਸਭ ਕੁਝ ਉਸ ਦੇ ਹੱਥ ਵਿੱਚ। ਉਹਨਾਂ ਬਚਨਾਂ ਨੂੰ ਹੀ ਮਹਾਰਾਜ ਕਬੀਰ ਸਾਹਿਬ ਜੀ ਕਹਿੰਦੇ ਆ, ਕਬੀਰ ਕਾਰਨ ਸੋ ਭਇਓ। ਮਹਾਰਾਜ ਕਬੀਰ ਸਾਹਿਬ ਕਹਿੰਦੇ ਕਾਰਨ ਉਹ ਹੋਇਆ, ਉਹ ਕਾਰਨ ਹੋ ਗਿਆ। ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ, ਜਿਹਦੇ ਹੱਥ ਵਿੱਚ ਜੀਵਾਂ ਦੀ ਰੋਜੀ ਰੋਟੀ ਦੀ ਤਾਰ ਪਕੜੀ ਹੈ ਨਾ, ਸੰਸਾਰ ਵਿੱਚ, ਜੀਵਨ ਵਿੱਚ, ਪਰਿਵਾਰ ਵਿੱਚ, ਕਾਰੋਬਾਰ ਵਿੱਚ ਹੋਇਆ ਉਹ ਜੋ ਉਹਨੇ ਕੀਤਾ, ਮਨੁੱਖ ਦਾ ਕੀਤਾ ਨਹੀਂ। ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ, ਤਿਸ ਬਿਨ ਦੂਸਰ ਕੋ ਨਹੀਂ। ਉਹਦੇ ਤੋਂ ਬਗੈਰ ਕੋਈ ਦੂਜਾ ਹੈ ਹੀ ਨਹੀਂ ਜਿਹੜਾ ਕੁਝ ਕਰ ਸਕੇ। ਕਿਸੇ ਵਿੱਚ ਇੰਨੀ ਪਾਇਆ ਨਹੀਂ, ਕਿਸੇ ਵਿੱਚ ਇੰਨੀ ਸਮਰੱਥਾ ਨਹੀਂ। ਜੇ ਕਿਸੇ ਵਿੱਚ ਹੈ ਉਹ ਇੱਕ ਹੈ ਸਿਰਜਣਹਾਰ, ਜਿਹਨੇ ਸਿਰਜਣਾ ਕੀਤੀ ਉਹ ਇੱਕ ਪਰਮਾਤਮਾ ਹੈ, ਦੂਜਾ ਕੋਈ ਹੈ ਹੀ ਨਹੀਂ ਇੰਨੀ ਤਾਕਤ ਰੱਖਣ ਵਾਲਾ ਕਿ ਉਹ ਕਹੇ ਕਿ ਮੇਰੇ ਵਰਗਾ ਕੋਈ ਨਹੀਂ, ਮੈਂ ਆ ਕਰ ਦਿਆਂਗਾ। ਮਹਾਰਾਜ ਸਾਹਿਬ ਕਹਿੰਦੇ ਐਸਾ ਕੋਈ ਨਹੀਂ, ਉਹ ਮਾਲਕ ਨੂੰ ਜਪ, ਉਹਦੇ ਨਾਲ ਜੁੜ, ਉਹ ਸਾਰੇ ਕਾਰਨਾਂ ਦੇ ਕਰਨ ਵਾਲਾ ਹੀ, ਉਹਦੇ ਜਿਹਾ ਸਮਰੱਥ ਕੋਈ ਨਹੀਂ। ਸੰਤੋ ਤਿਸ ਬਿਨ ਅਵਰ ਨਾ ਕੋਈ। ਰੱਬ ਦੇ ਨਾਲ ਜੁੜਨ ਵਾਲੀਆਂ ਆਤਮਾਵਾਂ ਜਿਨ੍ਹਾਂ ਨੇ ਹਿਰਦੇ 'ਚ ਸੱਤ ਨੂੰ ਵਸਾ ਲਿਆ ਚਿੱਤ ਵਿੱਚ, ਤੇ ਜੀਵਨ ਹੋ ਗਿਆ ਆਨੰਦ ਸਰੂਪ। ਸੰਸਾਰੀ ਬਿਰਤੀਆਂ ਫੁਰਨਿਆਂ ਖਿਆਲਾਤਾਂ ਦਾ ਅੰਤ ਕਰਕੇ ਸੱਤ ਵਿੱਚ ਜੁੜਨ ਵਾਲੇ ਗੁਰੂ ਪਿਆਰ ਵਾਲਿਓ, ਉਸ ਪਰਮਾਤਮਾ ਤੋਂ ਬਗੈਰ ਅਵਰ ਨਾ ਕੋਈ।
ਆਤਮਕ ਗਿਆਨ, ਆਤਮਕ ਹਲਾਰਾ, ਆਤਮਕ ਮੰਡਲ ਵਿੱਚ ਅਭਿੱਤਾ, ਆਤਮਕ ਸਰੂਪ ਹੋ ਦੀ ਜਾਣਕਾਰੀ, ਇਹ ਸਭੋ ਕੁਝ ਦੇਣ ਵਾਲਾ ਇੱਕ ਦਾਤਾ, ਉਹਦੇ ਬਗੈਰ ਕੋਈ ਨਹੀਂ। ਕਰਨ ਕਾਰਨ ਪ੍ਰਭ ਸੋਈ, ਸਾਰੇ ਕਾਰਨਾਂ ਦੇ ਕਰਨ ਵਾਲਾ ਉਹ ਪ੍ਰਭੂ ਮਾਲਕ ਵਾਹਿਗੁਰੂ ਆਪ ਹੈ। ਐਵੇਂ ਨਾ ਸਮਝਦਾ ਫਿਰੀ ਕਿ ਆ ਦੂਜੇ ਨੇ ਕਰਤਾ, ਤੀਜੇ ਨੇ ਕਰਤਾ। ਕਹਿੰਦੇ ਨਹੀਂ, ਸਾਰੇ ਕਾਰਨ, ਜਨਮ ਦਾ ਕਾਰਨ, ਮੌਤ ਦਾ ਕਾਰਨ, ਜੀਵਨ ਦਾ ਕਾਰਨ, ਕਾਰਜ ਦੀ ਉੱਨਤੀ, ਕਾਰਜ ਦੀ ਚੜ੍ਹਦੀ ਕਲਾ, ਕਾਰਜ ਨੂੰ ਢਹਿੰਦੀ ਕਲਾ, ਚੰਗੇ ਕਰਮ ਕੀਤੇ ਅਛਾਈ ਦੇ ਮਾਰਗ ਤੇ ਚੱਲਿਆ, ਬੁਲੰਦੀਆਂ ਨੂੰ ਛੂਹਣ ਲੱਗ ਪਿਆ। ਜਿਹੜਾ ਬੁਰਿਆਈ ਵੱਲ ਨੂੰ ਤੁਰ ਪਿਆ, ਬੁਰੇ ਕਰਮ ਕਰਨ ਲੱਗ ਪਿਆ, ਉਹੀ ਪ੍ਰਭਤਾ ਘਟਣ ਲੱਗ ਪਈ ਹੈ, ਉਹੀ ਸ਼ੋਭਾ ਘਟਣ ਲੱਗ ਪਈ ਹੈ, ਨਿੰਦਿਆ ਸ਼ੁਰੂ ਹੋ ਗਈ ਹੈ, ਤੋਏ ਲਾਹਨਤ ਜੀਵਨ ਅੰਦਰ ਸ਼ੁਰੂ ਹੋ ਗਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਕਾਰਨਾਂ ਦੇ ਕਰਨ ਵਾਲਾ ਹੈ। ਕਾਰਨ ਕਰਨ ਕਰਾਵਨੋ ਸਭ ਬਿਦ ਏਕੈ ਹਾਥ। ਹੇ ਪ੍ਰਭੂ, ਤੂੰ ਸਾਰੇ ਕਾਰਨਾਂ ਦੇ ਕਰਨ ਵਾਲਾ ਹੈ, ਸਾਰੇ ਬਿਧ ਢੰਗ ਤਰੀਕੇ ਜਿੰਨੇ ਆ ਨਾ, ਇਹ ਕਾਰਨਾਂ ਦੇ ਕਰਨ ਦੇ ਪ੍ਰਭੂ ਤੇਰੇ ਹੱਥ ਵਿੱਚ ਨੇ। ਤੋ ਕਿਸੇ ਦੇ ਜੀਵਨ ਵਿੱਚ ਕੋਈ ਤਰੀਕਾ, ਕਿਸੇ ਦੇ ਕੋਈ ਢੰਗ ਦੇ ਨਾਲ ਉਹਦੇ ਜੀਵਨ ਅੰਦਰ ਬਦਲਾਓ, ਉੱਨਤੀ ਲਿਆ ਦੇਣਾ, ਚੜ੍ਹਦੀ ਕਲਾ ਲਿਆ ਦੇਣਾ। ਮਹਾਰਾਜ ਕਿਸੇ ਲਈ ਕੋਈ ਢੰਗ ਵਰਤ ਦੇਣਾ। ਜਿਤ ਜਿਤ ਲਾਵੋ, ਜਿੱਧਰ ਜਿੱਧਰ ਲਾਉਣਿਓ ਤਿਤ ਤਿਤ ਲੱਗੈ ਹੈ। ਨਾਨਕ ਜੰਤ ਅਨਾਥ, ਜਿਹੜੇ ਜੰਤ ਜੀਵ ਅਨਾਥ ਯਤੀਮ ਹੈ ਨਾ, ਮੇਰੇ ਵਾਹਿਗੁਰੂ ਜੀ ਉਧਰ ਨੂੰ ਲੱਗਦੇ ਨੇ। ਜਦ ਤੂੰ ਇਸ਼ਾਰਾ ਕਰਦਾ ਆ ਮਹਾਰਾਜ ਕਿਰਪਾ ਕਰ, ਤੂੰ ਸਮਰੱਥਾ, ਤੂੰ ਸਾਰੇ ਕਾਰਨਾਂ ਦੇ ਕਰਨ ਵਾਲਾ ਹੈ, ਤੇਰੇ ਵਿੱਚ ਇਹ ਸਮਰੱਥਾ ਹੈ। ਮਹਾਰਾਜ ਮਿਹਰ ਕਰਦੇ। ਸੰਖੇਪ ਕਰਾਂ, ਢਾਕਨ ਢਾਕ ਗੋਬਿੰਦ ਗੁਰ ਮੇਰੇ ਮੋਹ ਅਪਰਾਧੀ ਸਰਨ ਚਰਨ। ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਗੁਰ ਪੂਜਨੀਕ ਦਾਤਾਰ ਪ੍ਰਭੂ, ਹੇ ਧਰਤੀ ਦੀ ਪਾਲਣਾ ਕਰਨ ਵਾਲੇ, ਵੇਦਾਂ ਗ੍ਰੰਥਾਂ ਕਰਕੇ ਜਾਣਨੇ ਯੋਗ ਪ੍ਰਭੂ ਜੀ, ਔਰ ਤੁਸੀਂ ਢਾਕਨ ਢਾਕ।